ਇਹ ਹੁਣ ਕੱਲ ਦਾ ਬਹੁਤ ਸੁਰਖੀਆਂ ਵਿੱਚ ਚੱਲ ਰਿਹਾ ਹਰਚਰਨ ਸਿੰਘ ਭੁੱਲਰ ਡੀਆਈਜੀ ਹਰਚਰਨ ਸਿੰਘ ਭੁੱਲਰ ਜਿਹੜਾ ਰੂਪਨਗਰ ਡੀਆਈਜੀ ਫੜਿਆ ਗਿਆ ਉਹ ਜੇ ਅਸੀਂ ਦਾ ਪਹਿਲਾਂ ਉਸ ਵੀਰ ਨੂੰ ਉਸ ਯੋਧੇ ਨੂੰ ਮਮਾਰਕਵਾਦ ਦੰਨੇ ਜਿਨੇ ਕ੍ਰੈਪਸ਼ਨ ਖਤਮ ਕਰਨ ਲਈ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਇਹ ਸਰਕਾਰਾਂ ਨਹੀਂ ਕੰਮ ਖਤਮ ਕਰ ਸਕਦੀਆਂ ਕ੍ਰੈਪਸ਼ਨ ਸਰਕਾਰਾਂ ਨੇ ਦੇ ਅਫਸਰ ਰੱਖ ਕੇ ਕ੍ਰੈਪਸ਼ਨ ਕਰਾ ਰਹੇ ਨੇ ਤੇ ਮੋਹਾਲੀ ਜ਼ਿਲ੍ਹੇ 'ਚ ਜਿਹੜੇ ਵੀ ਆਈਜੀ ਡੀਆਈਜੀ ਡੀਜੀਪੀ ਆਪਣੇ ਆਉਂਦੇ ਨੇ ਸਾਰੇ ਐਸਐਸਪੀ ਇਸ ਕਰਕੇ ਮੋਹਾਲੀ ਜ਼ਿਲ੍ਹੇ 'ਚ ਦੌੜਦੇ ਨੇ ਤਾਂ ਕਿ ਜਿਹੜੀ ਪ੍ਰਾਪਰਟੀ ਆ ਬਹੁਤ ਮਹਿੰਗੀਆਂ ਕੋਠੀਆਂ ਬਹੁਤ ਮਹਿੰਗੇ ਫਲੈਟ ਬਹੁਤ ਮਹਿੰਗੀ ਪ੍ਰਾਪਰਟੀ ਆ ਹਰ ਅਫਸਰ ਜਿਹੜਾ ਮੋਹਾਲੀ ਜ਼ਿਲ੍ਹੇ ਤੋਂ ਦੌੜ ਰਿਹਾ ਪੰਜਾਬ ਦਾ ਜਿਸ ਕਰਕੇ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੁੰਦੀ ਹੈ ਜਦੋਂ ਅਸੀਂ ਪਬਲਿਕ ਦੀਆਂ ਦਰਖਾਸਤਾਂ ਲੈ ਕੇ ਜਾਂਦੇ ਧਰਨੇ ਮੁਜਾਰੇ ਹੁੰਨੇ ਕਿਸੇ ਪੀੜਤ ਦਾ ਅਸੀਂ ਮੰਗ ਪੱਤਰ ਲੈ ਕੇ ਜਾਂਦੇ ਇਸੇ ਡੀਆਈਜੀ ਕੋਲੇ ਟਾਈਮ ਨਹੀਂ ਸੀ ਕਿ ਪਿਛਲੇ 2.5 ਸਾਲ ਤੋਂ ਇੱਥੇ ਜਿੱਦਾਂ ਵੀ ਲਗਿਆ ਇਹਨਾਂ ਗੋਲੇ ਸਾਡੇ ਮੰਗ ਪੱਤਰ ਲੈਣ ਦੇ ਟਾਈਮ ਨਹੀਂ ਸੀ ਮੰਗ ਪੱਤਰ ਲੈਣ ਦੇ ਤਾਂ ਟਾਈਮ ਲੱਗਦੇ ਜੇ ਜਿਹੜੀ ਮੰਥਲੀ ਹੈ ਮਹੀਨੇ ਵਾਲੇ ਬੰਦਿਆਂ ਨੂੰ ਜੇ ਬੇਲ ਮਿਲਦਾ ਅੱਜ ਉਹ ਸਾਰੀ ਖੁੱਲ ਕੇ ਸਾਹਮਣੇ ਆ ਗਈ ਜਿਹੜਾ ਇੱਕ ਬਹੁਤ ਵੱਡਾ ਦਰਖਤ ਦਾ ਕ੍ਰਾਪਸ਼ਨ ਦਾ ਜਿਸ ਕਰਕੇ ਅਸੀਂ ਹਰ ਇੱਕ ਧਰਨੇ 'ਚ ਤੁਹਾਡੇ ਰਾਹੀਂ ਕਹਿੰਦੇ ਸੀ ਵੀ ਜਿਹੜਾ ਮੋਹਲੀ ਐਸਐਸਪੀ ਦਫਤਰ ਡੀਸੀ ਦਫਤਰ ਕ੍ਰਾਪਸ਼ਨ ਦਾ ਯਾਪ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਜਿਹਨੂੰ ਕੱਲ ਸਾਬਤ ਕਰਤਾ ਉਸ ਵੀਰ ਨੇ ਫੜਾ ਕੇ ਜਿਹੜਾ ਸਾਰਾ ਹੀ ਅੱਜ ਪ੍ਰੈਸ ਤੇ ਮੀਡੀਆ 'ਚ 7 ਕਰੋੜ ਰੁਪਇਆ ਕਰੋ ਮਿਲ ਰਿਹਾ 40 ਘੜੀਆਂ ਮਿਲ ਰਹੀਆਂ ਮਹਿੰਗੀ ਸ਼ਰਾਬ ਮਿਲ ਰਹੀ ਹੈ ਜਿਹੜੇ ਵੀ ਇਹ ਜਿਹੜੇ ਆਪਣੇ ਕਰਨੋਟਾ ਨਾਲ ਭਰੀ ਬੈਠੇ ਆ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਹਰਚੰਦ ਸਿੰਘ ਭੋਲਰ ਦੀ ਅਸੀਂ ਤੁਹਾਡੇ ਰਾਹੀਂ ਮੰਗ ਕਰਦੇ ਆ ਸਰਕਾਰ ਨੂੰ ਜੇਕਰ ਸਾਡੀ ਇਮਾਨਦਾਰ ਸਰਕਾਰ ਹੈ ਇਹਦੀ ਪ੍ਰਾਪਰਟੀ ਵੀ ਜਾਂਚ ਕੀਤੀ ਜਾਵੇ ਅਟੈਚ ਕੀਤੀ ਜਾਵੇ ਤੇ ਕੁਰਕ ਕੀਤੀ ਜਾਵੇ ਜਿਹੜੇ ਲੋਕਾਂ ਦੀ ਖੋਨ ਪਸੀਨੇ ਦੀ ਕਮਾਈ ਹੈ ਇਹਨਾਂ ਨੇ ਧੋਖਾਧੜੀ ਕਰਕੇ ਕਮਾਈ ਹੈ ਬਣਾਈ ਹੈ ਇਹ ਆਈਜੀ ਨੇ ਇਹ ਤੋਂ ਇਲਾਵਾ ਹੋਰ ਵੀ ਜਿਹੜੇ ਪੰਜਾਬ ਚ IG DIGE ਹੁਣ ਇਹਨਾਂ ਦੇ ਤਿੱਖੀ ਨਜ਼ਰ ਰੱਖੀ ਜਾਵੇ ਤੇ ਸਾਡਾ CBI ਦਾ ਬਹੁਤ ਧੰਨਵਾਦ ਜਿਹੜੇ ਵਿਅਕਤੀਆਂ ਨੇ ਇਹਨਾਂ ਨੂੰ ਫੜਿਆ ਤੇ ਕਦੇ ਵੀ ਸਾਡੀ ਗੱਲ ਇਹ ਕਦੇ ਸੁਣਨ ਨੂੰ ਤਿਆਰ ਨਹੀਂ ਸੀ ਮੈਨੂੰ ਮੌਕਾ ਮਿਲਿਆ ਮੈਂ ਦੋ ਤਿੰਨ ਵਾਰੀ ਗਿਆ ਕਮਾਂਕਾਰਾਂ ਵਾਸਤੇ ਆਪਣਾ ਪਰਸਨਲ ਵੀ ਕੰਮ ਹੈ ਸੀ ਲੋਕਾਂ ਦਾ ਕੰਮ ਨਹੀਂ ਸੀ ਪਰ ਲੇਕਿਨ ਬਿਨਾਂ ਚਾਹਤੋਂ ਬਿਨਾਂ ਪਾਣੀ ਤੋਂ ਕੰਮ ਨਹੀਂ ਕੀਤਾ ਉਹਨਾਂ ਕੋਲੇ ਟਾਈਮ ਹੀ ਨਹੀਂ ਥੇ ਸੀ ਜਦੋਂ ਅਸੀਂ ਵੀ ਕਹਿਣਾ ਮੰਗ ਪੱਤਰ ਲੈ ਲਓ ਜੀ ਸਾਡਾ ਮੰਗ ਪੱਤਰ ਕੋਈ ਲਿਜੇ ਆਕੇ ਇੱਥੇ ਐਸ ਐਚਓ ਆ ਗਿਆ ਜੀ ਡੀ ਐਸ ਪੀ ਆ ਗਿਆ ਕੋਈ ਆ ਗਿਆ ਕੋਈ ਵੱਡਾ ਅਫਸਰ ਕੋਈ ਵਿਆਹਦਾ ਜਦ ਕਿ 10 ਲੱਖ ਰੁਪਇਆ 5 ਲੱਖ ਰੁਪਇਆ 15 ਲੱਖ ਰੁਪਇਆ ਮੰਥਲੀ ਤੋਂ ਵੇਲ ਨਹੀਂ ਇਹਨਾਂ ਨੂੰ ਤੁਹਾਡੇ ਰਾਹੀਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਜੇ ਸਾਡੀ ਇਮਾਨਦਾਰ ਸਰਕਾਰ ਹੈ ਤਾਂ ਆਦੀ ਪ੍ਰਾਪਰਟੀ ਅਟੈਚਮੈਂਟ ਕਰਕੇ ਉਹਦੀ ਕੁਰਕੀ ਕੀਤੀ ਜਾਵੇ ਜਿੱਥੋਂ ਜਿੱਥੋਂ ਬਣਾਈ ਇਹਨਾਂ ਨੇ ਜਿਹੜੀ ਗਲਤ ਤੌਰ ਤੇ ਪ੍ਰਾਪਰਟੀ ਜਾਇਦਤ ਬਣਾਈ ਹੈ ਇਹ ਤੋਂ ਇਲਾਵਾ ਹੋਰ ਵੀ ਡੀਆਈਜੀ ਆਈ ਜਾਂ ਜੇ ਤੇ ਤਿੱਖੀ ਨਿਗਰ ਰੱਖਣਾ ਤਾਂ ਕਿ ਇਹਨਾਂ ਦੀ ਇਨਕੁਆਰੀ ਕੀਤੀ ਜਾਵੇ ਸਾਹਿਬ ਫੱਟੇ-ਫੱਟੇ ਬੈਨਰ ਲਗਾਏ ਜਾ ਰਹੇ ਸਰਕਾਰ ਵੱਲੋਂ ਜੇ ਕੋਈ ਭ੍ਰਿਸ਼ਟਾਚਾਰੀ ਹੈਗਾ ਤਾਂ ਇਸ ਨੰਬਰ 'ਤੇ ਡਾਇਲ ਕਰੋ ਉਹਦੇ ਪੁਲਸ ਦੇ ਨੰਬਰ ਤੇ ਹੁਣ ਕੱਲ ਪੁਲਿਸ ਹੀ ਕ੍ਰੈਕ ਕਰ ਲਈ ਹੁਣ ਕੀ ਫੜਿਆ ਜੀ ਜਿਹੜਾ ਡੀਆਈਜੀ ਮਮੇਲ ਚੋਰਾ ਨੂੰ ਸਾਡੇ ਸਾਡੇ ਰਾਹੀਂ ਅਸੀਂ ਕਈ ਪੱਤਰਕਾਰਾਂ ਨੂੰ ਆਪਣੇ ਪੱਤਰਕਾਰ ਭਾਈਆਂ ਨੂੰ ਬੇਨਤੀ ਕਰਨਾ ਚਾਹੁੰਦੇ ਜਿਹੜੇ ਕੱਲ ਤੱਕ ਬਹੁਤ ਵੱਡੀਆਂ ਜੇ ਕੋਈ ਚੋਰ ਫੜ ਲਿਆ ਛੋਟਾ ਜਾ ਦੋ ਮੋਬਾਈਲ ਵਾਲਾ ਉਹ ਤੋਂ ਬਹੁਤ ਵੱਡੀ ਪੁਲਿਸ ਦੀ ਉਪਲਬਧੀ ਦੱਸਦੇ ਰਹੇ ਹੋਰੋਂ ਪੱਤਰਕਾਰ ਮਨ ਲੱਗਦੀ ਸ਼ਾਇਦ ਨਾ ਬੋਲਣ ਵੀ ਡੀਆਈਜੀ ਹਰਚਰਨ ਸਿੰਘ ਭੁੱਲੜ ਫੜਿਆ ਗਿਆ 7 ਕਰੋੜ ਉਹਦੇ ਘਰੇ ਫੜਿਆ ਗਿਆ ਸ਼ਰਾਬ ਫੜੀ ਗਈ ਉਹ ਹੁਣ ਸੈਦ ਪੱਤਰਕਾਰਾਂ ਨਾਲ ਜਿਵੇਂ ਦੋ ਚਾਰ ਬੰਦਿਆਂ ਨਾਲ ਸੋਤੋਂ ਇਲਾਵਾ ਹੋਰਾਂ ਨਾਲ ਵੀ ਸੰਪਰਕ ਕਰਕੇ ਆ ਪਰ ਕਿਸੇ ਬੰਦੇ ਨੇ ਹਾਮੀ ਨਹੀਂ ਭਰੀ ਇੱਕ ਟੀਮ ਸਾਡੀ ਪੱਤਰਕਾਰਾਂ ਦੀ ਇਹ ਵੀ ਹੈ ਵੀ ਜਿਹੜੀ ਪੁਲਿਸ ਦੀ ਬਹੁਤ ਵੱਡੀਆਂ ਉਪਲਾਬਦੀਆਂ ਦਿਖਾਉਣ ਵਾਸਤੇ ਅੱਜ ਉਹ ਫੜਿਆ ਗਿਆ ਇੱਕ ਰਿਸ਼ਵਤ ਲੰਦਾ ਉਹਦੀ ਖਬਰ ਲਾਣ ਨੂੰ ਕਈ ਪੱਤਰਕਾਰ ਸਾਡੇ ਤਿਆਰ ਨਹੀਂ ਹੈ ਸਾਨੂੰ ਬੇਨਤੀ ਹੈ ਲੋਕਾਂ ਦੀ ਆਵਾਜ਼ ਬਣ ਕੇ ਪ੍ਰੈਸ ਕੰਮ ਕਰੇ ਤਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਤੁਸੀਂ ਤੁਹਾਡਾ ਜਿਹੜਾ ਹੈ ਪੂਰਾ ਜਿਹੜਾ ਹੈ ਸਹਿਯੋਗ ਹੋਏ ਤੇ ਪ੍ਰੈਸ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਲੋਕਾਂ ਨੂੰ ਮਿਆਨ ਸਾਫ ਤੋਂ ਆਣ ਲਈ ਕ੍ਰਿਪਸ਼ਨ ਖਤਮ ਕਰ ਲਈ ਜੀ ਜੀ ਫੌਜ ਬਖਰੀ ਦੇ ਵੱਲੋਂ ਸੀਪੀਆਈਏ ਨੂੰ ਅਪੀਲ ਕੀਤਾ ਗਿਆ ਜੇ ਸਪੈਸੀਫਿਕ ਕੇ ਮੈਂ ਪੰਜਾਬ ਪੁਲਿਸ ਅਫਸਰ ਕੈਦ ਲੱਗੇ ਤਾਂ ਨਹੀਂ ਗਿਆ ਵੀ ਇਹ ਰਲੇ ਐਕਟੂਤੇ ਨੂੰ ਬਚਾਉਣ ਤੇ ਲੱਗੇ ਹੋਏ ਆ ਮੈਂ ਸੀਪੀਆਈਏ ਦਾ ਸੰਪਰਕ ਕੀਤਾ 5 ਜੁਲਾਈ ਦੇ ਮੈਂ ਉਹਦੀ ਗੱਲ ਸਾਰੀ ਸੁਣੀ ਹੈ ਉਹਨੇ ਕਿਹਾ ਵੀ ਇੱਕ ਡੀਆਈਏ ਦੇ ਖਿਲਾਫ ਕਿਵੇਂ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਕੰਮ ਕਰੋ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਛੋਟੀ ਜੀ ਦੇ ਦਿੰਦਾ ਮੈਂ ਇੱਕ ਏਐਸਆਈਆਬ ਸਬ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਹੈ ਮੈਨੂੰ ਪਿਛਲੇ 11 ਸਾਲ ਤੋਂ ਲੱਗਿਆ ਹੋਇਆ ਮੈਂ ਐਸੀ ਕਮਿਸ਼ਨਾਂ ਦੇ ਆਰਡਰ ਹੋ ਜਾਂਦੇ ਨੇ ਨੈਸ਼ਨਲ ਦੇ ਪੰਜਾਬ ਦੇ ਕਮਿਸ਼ਨ ਦੇ ਆਰਡਰ ਹੋ ਜਾਂਦੇ ਆ ਅੱਜ ਇੱਕ ਸਬ ਇਨਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਔਖੀ ਹੋਈ ਹੈ ਡੀਆਈਜੀ ਦਾ ਕੀ ਕੀ ਨਾ ਕਰਨੀ ਸੀ ਉਹ ਬੰਦਾ ਜੇ ਨਾਮ ਮੀਡੀਆ ਦੇ ਸਾਹਮਣੇ ਆਂਦਾ ਨਾ ਫੜਾਂਦਾ ਤਾਂ ਸ਼ਾਇਦ ਹੋ ਸਕਿਆ ਕਹਿੰਦਾ ਮੈਂ ਖੁਦਗੱਸੀ ਕਰ ਸਕਦਾ ਮੇਰਾ ਘਰ ਵਿਕ ਜਾਂਦਾ ਮੈਨੂੰ ਇਨਾ ਬਲੈਕਮੇਲ ਕਰਲਾ ਸੀ ਪਹਿਲਾਂ ਉਹਦੇ ਪਰਚੇ ਵੀ ਕਾਫੀ ਆਰ ਦਰਜ ਹੋਈ ਹੈ ਜਿਹਦਾ ਚਲਾਨ ਪੇਸ਼ ਕਰਨ ਵਾਸਤੇ ਆਪਣਾ ਦਲਾਲ ਭੇਜਿਆ ਵੀ ਉਹਦਰਾ ਚਲਾਨ ਪੇਸ਼ ਕਰ ਸਕਦੇ ਨੇ ਤੇਰਾ ਨੁਕਸਾਨ ਹੋ ਸਕਦਾ ਤਾਂ ਕਿ ਡਰ ਕੇ ਬੰਦਾ ਪੈਸੇ ਦੰਦਾਰੋ ਇਹ ਜਿਹੜੇ ਜੋਕਾਂ ਵਾਂਗੂ ਖੂਨ ਚੂਸ ਰਹੇ ਲੋਕਾਂ ਦਾ ਇਹ ਜੋਕਾਂ ਵਾਂਗੂ ਖੂਨ ਚੂਸ ਰਹੇ ਖੂਨ ਚੂਸਣ ਵਾਲੇ ਅਫਸਰਾਂ ਦੇ ਸਖਤ ਕਾਰਵਾਈ ਹੋਵੇ ਸਿਕੰਜਾ ਕੱਸਿਆ ਜਾਵੇ ਤਾਂ ਕਿ ਲੋਕਾਂ ਨੂੰ ਰਲੀਫ ਮਿਲ ਸਕੇ ਆਪਣੇ ਜ਼ਿੰਦਗੀ ਜੂਹਣਾਂ ਲੋਕ ਇਹ ਸਮਝਣ ਕਿ ਅਸੀਂ ਆਜ਼ਾਦ ਦੇਸ਼ ਵਿੱਚ ਅਜ਼ਾਦ ਦਿਨ ਕੱਟ ਰਹੇ ਹਾਂ ਪੂਰੀ ਜਗ੍ਹਾ ਤੇ ਪੰਜਾਬ ਪੁਲਿਸ ਤੇ ਵਿਸ਼ਵਾਸ ਪੰਜਾਬ ਪੁਲਿਸ ਜੇ ਹੁਣ ਦੇਖੋ ਸਾਡੀ ਮਾਨਯੋਗ ਸਰਕਾਰ ਕੱਲ੍ਹ ਦਾ ਸ਼ਾਇਦ ਕਰੋੜੇ ਦਾ ਬਿਆਨ ਆਇਆ ਨਹੀਂ ਡੀਆਈਜੀ ਦੇ ਖਿਲਾਫ ਭਗਵੰਤ ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ ਬੀਜੀਪੀ ਨੂੰ ਬੋਲਣਾ ਚਾਹੀਦਾ ਵੀ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਜਿਵੇਂ ਪਹਿਲਾਂ ਪੁਲਿਸ ਅਫਸਰ ਕਈ ਨਸ਼ੇ ਦੇ ਕੇਸ 'ਚ ਫੜੇ ਗਏ ਜਿਵੇਂ ਕੱਲ ਬੀਬੀ ਇੱਕ ਕਿਵੇਂ ਪੀਓ ਕੀਤੀ ਗਈ ਸੀ ਤੁਸੀਂ ਦੇਖਿਆ ਹੀ ਇੰਸਪੈਕਟਰ ਪਹਿਲਾਂ ਇੱਕ ਥਾਰ ਵਾਲੀ ਬੀਬੀ ਫੜੀ ਐ ਹੁਣ ਜਿਆਦਾ ਪੁਲਿਸ ਆਮ ਲੋਕ ਨਹੀਂ ਕਰਦੇ ਕ੍ਰਾਈਮ ਜਿਹੜਾ ਕਰ ਰਹੇ ਪੁਲਿਸ ਜਿਆਦਾ ਕਰ ਰਹੀ ਹੈ ਜਿਹਦੇ ਕੋਲ 50 ਕ ਉਦਾਹਰਣਾਂ ਸਾਡੇ ਕੋਲ ਪੁਲਿਸ ਦੀਆਂ ਗਈਆਂ ਜਿਹੜੇ ਕ੍ਰਾਈਮ ਕਰ ਰਹੇ ਇਹਨਾਂ ਨੂੰ ਲੋਕਾਂ ਉਲਟੀ ਬਾੜ ਖੇਤ ਨੂੰ ਖਾਏ ਜਾਂ 100 ਦਿਨ ਚੋਰ ਦਾ 1 ਦਿਨ ਸਾਧ ਦਾ ਆ ਕੱਲ ਜਿਹੜਾ ਸਾਬਤ ਹੋ ਗਿਆ ਵੀ 100 ਦਿਨ ਚੋਰ ਦਾ 1 ਦਿਨ ਸਾਧ ਦਾ ਇਹ ਬਾੜ ਸੀ ਲੋਕਾਂ ਵਾਸਤੇ ਪਰ ਉਲਟੀ ਖੇਤ ਨੂੰ ਖਾਣ ਲੱਗੀ ਹੁਣ ਜਿਹੜਾ ਉਲਟਾ ਹੋਇਆ ਸਾਰਾ ਕੰਮ ਪਾਰੇ ਈਬੀਆਈ ਤੇ ਕੋਲ ਸਤੇ ਵਿਚਕਾਰ ਇੱਕ ਟੀਮ ਹੋਰ ਆਪਣਾ ਕੁੰਬੜਾ ਸਾਹਿਬ ਵਿਜੀਲੈਂਸ ਕੋਸੋ ਬੰਦੇ ਨੇ ਵਿਜੀਲੈਂਸ ਨੂੰ ਇਹ ਦਰਖਾਸਤ ਦਿੱਤੀ ਸੀ ਸੀਬੀਆਈ ਨੂੰ ਦਿੱਤੀ ਕਿੰਨੇ ਕਿਤੇ ਲੱਗਦਾ ਵੀ ਇਈ ਕੰਮ ਨਹੀਂ ਕਰਦੀ ਸਵਾਰੀਆਂ ਜਿੰਨੇ ਵਿਜੀਲੈਂਸ ਹੈ ਆ ਵਿਜੀਲੈਂਸ ਕੋਲ ਸਾਡੀਆਂ ਇਨਕੁਆਰੀਆਂ ਪਈਆਂ ਪੈਂਡਿੰਗ ਜਿਉਂ ਕੀ ਤੋਰ ਤੁਰ ਰਹੀਆਂ ਹੈਗੀਆਂ ਅੱਜ 18 ਦੀ ਇਨਕੁਆਰੀ ਹੋਈ ਵੀ ਐਨ.ਕੇ ਸ਼ਰਮੇ ਦੀ ਅਸੀਂ ਲਈ ਵੀ ਕਰੋੜਾ ਰੁਪਏ ਦਾ ਰਵੱਈਏ ਦਾ ਘਟਾਲਾਗਾ ਉੱਥੇ ਜਦੋਂ ਵੀ ਕੋਈ ਪੋਲੀਟੀਕਲ ਸ਼ਿਆਸੀ ਦਬਾਅ ਪੈ ਜਾਂਦਾ ਕੋਈ ਫੋਨ ਆ ਜਾਂਦਾ ਉਹ ਜਿਉਂ ਦੀ ਤੋਰ ਤੁਰ ਰਹਾ ਕਿਵੇਂ ਵਿਜੀਲੈਂਸ ਕੰਮ ਆ ਕੋ ਵਿਜੀਲੈਂਸ ਦਾ ਜਿਹੜਾ ਕੰਟਰੋਲ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਅਧੀਨ ਹੈਗਾ ਜਿਹੜਾ ਸੀਬੀਆਈ ਦਾ ਕੰਟਰੋਲ ਹੈ ਉੱਪਰ ਕੇਂਦਰੀ ਏਜੰਸੀ ਕੋਲ ਹੈਗਾ ਤਾਂ ਕਿ ਜੇ ਵਿਜੀਲੈਂਸ ਕੋਲ ਚਲੇ ਜਾਂਦਾ ਸਾਬ ਦੇ ਕੰਮ ਨਾ ਕਈ ਕੇਸ ਆ ਜਿਹੜੇ ਇਗਨੋਰ ਹੋ ਜਾਂਦੇ ਵਿਜੀਲੈਂਸ ਪੂਰੇ ਕੰਮ ਨਹੀਂ ਕਰ ਕਰਦੀ ਜੇਕਰ ਕਰਦੀ ਤਾਂ ਸਾਡੀਆਂ 4-5 ਕੰਪਲੀਟਾਂ ਕਿ ਨਗਰ ਨਿਗਮ ਮੁਹਾਲੀ ਦੀ ਕੰਪਲੀਟ ਚੱਲ ਰਹੀ ਹੈ ਜਿਹਦੇ ਹਲਫੀਆ ਬਿਆਨ ਆ ਗਏ ਆਨਲਾਈਨ ਪੇਮੈਂਟਾਂ ਲਈ ਬਿਆ ਸੂਰਵੇਜਰਾਂ ਨੇ ਕੋਈ ਕਾਰਵਾਈ ਨਹੀਂ ਹੋਈ 6 ਮਹੀਨੇ ਤੇ ਮੈਂ ਕੰਪਲੀਟ ਦਾ ਹੀ ਪਿਛਲੇ 7 ਸਾਲ ਹੋ ਗਏ ਕੋਈ ਕਾਰਵਾਈ ਹਾਂਜੀ ਪ੍ਰਧਾਨ ਜੀ ਹੋ ਰਹੀ ਜੀ ਗੱਲ ਚਿੱਠੀਆਂ ਕੱਢਦੀਆਂ ਲੈਟਰ ਕੱਢਦੇ ਗੱਲਾਂ ਚੱਲ ਰਹੀਆਂ ਵਿਜੀਲੈਂਸ ਤੇ ਨਾ ਇਹਨਾਂ ਦੁਬਾਰਾ ਸੀਬੀ ਨੇ ਜਿਹੜਾ ਕੰਮ ਕੀਤਾ ਉਹਦਾ ਬਹੁਤ ਸਲਾਘਾਯੋਗ ਹੈ ਅਸੀਂ ਉਸ ਵਿਅਕਤੀ ਦਾ ਤੁਹਾਡੇ ਨਾਲ ਹੀ ਸੁਣਦਾ ਹੋਏ ਅਸੀਂ ਸੰਪਰਕ ਵੀ ਕਰ ਰਹ ਉਸ ਵਿਅਕਤੀ ਦਾ ਸੀ ਹਤਿਆਚਾਰ ਪ੍ਰਸ਼ਟਾਚਾਰ ਵਿਰੋਧੀ ਫਰੰਟ ਵੱਲੋਂ ਮੋਰਚੇ ਵੱਲੋਂ ਉਹਦਾ ਮਾਨ ਸਨਮਾਨ ਕਰਾਂਗੇ ਜਿਹੜੇ ਹੋਰ ਵੀ ਜਿਹੜੇ ਜਝਾਰੂ ਬੇਰ ਵੀਰ ਨੇ ਯੋਧੇ ਨੇ ਨੀ ਡਰਨੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਇਹਨਾਂ ਨੂੰ ਅਫਸਰਾਂ ਨੂੰ ਫੜਾਣਗੇ ਉਹਨਾਂ ਦਾ ਸਨਮਾਨ ਤੇ ਜਿਹੜਾ ਮੋਰਚੇ ਵੱਲੋਂ ਕੀਤਾ ਜਾਵੇ ਉਹ ਵਾਹੀ ਗੁਰਜੀ ਦਾ ਖਲਸਾ ਸ੍ਰੀ ਵਾਹੀ ਗੁਰੂ ਇਹ ਜਿਹੜਾ ਕੰਮ ਹੋਇਆ ਜਿਹੜਾ ਡੀਆਈਜੀ ਫਰਿਆ ਗਿਆ ਇਹ ਪਹਿਲਾਂ ਦੱਸ ਚੁੱਕੇ ਆ ਕਿ 1000 ਚੋਰ ਦਾ ਰੇਖ ਦੇ ਇਨਸਾਨ ਦਾ ਇਹਨੇ ਬਹੁਤ ਜਿਆਦਾ ਕਪਲੇ ਕੀਤੇ ਉਹ ਕੋਈ ਵੀ ਡਰਦਾ ਮਾਰਾ ਸਾਹਮਣੇ ਨਹੀਂ ਸੀ ਆਉਂਦਾ ਅਸੀਂ ਵੀ ਇਕੱਲੇ ਇਹਨੇ ਦਫ਼ਤਰ ਤੇ ਗਏ ਆ ਚੋਰ ਫੜੋ ਮੋਰਚਾ ਜਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਤੇਨੇ ਕਿਹਾ ਕੋਈ ਚੋਰ ਫੜਿਆ ਵੀ ਜੇ ਅਸੀਂ ਕਾ ਚੋਰ ਤੇ ਬੜੇ ਫੜਿਆ ਪਰ ਤੁਰਸ ਕੋਈ ਕਾਰਵਾਈ ਨਹੀਂ ਕਰਦੇ ਇਹ ਜੇ ਕਾਰਵਾਈ ਹੋਈ ਆ ਕਿ ਉਹ ਮੁੰਡਾ ਤਾਂ ਅਪੋਲਸਿਕੋਲਾ ਜਾਂ ਵਿਜੀਲੈਂਸ ਕੋ ਜਾਂਦਾ ਤੇ ਕਾਰਵਾਈ ਕਦੀ ਨਾ ਹੁੰਦੀ ਕਿਉਂਕਿ ਵਿਜੀਲੈਂਸ ਨੇ ਇਹ ਲੀਕ ਕਰ ਦੇਣਾ ਸੀ ਤੇ ਸਾਰਾ ਸਿਸਟਮ ਜਿਹੜਾ ਉਸੇ ਤਰ੍ਹਾਂ ਨਾਲ ਉਸੇ ਤਰ੍ਹਾਂ ਚੱਲਦਾ ਸੀ ਇਹ ਫਰਿਆਦ ਅੱਧ ਗਿਆ ਕਿ ਉਸਨੇ ਸੀਬੀਆਈ ਨੇ ਨਾਲ ਕੰਟੈਕਟ ਕੀਤਾ ਔਰ ਉਸ ਦੇ ਨਾਲ ਕੰਟੈਕਟ ਕਰਕੇ ਤੇ ਅੱਜ ਤੋਂ ਨਹੀਂ ਇਹ 40 ਦਿਨ ਲਗਾਤਾਰ ਹੁੰਦਾ ਰਿਹਾ ਕੰਮ 40 ਦਿਨਾਂ ਬਾਅਦ ਉਹਨਾਂ ਨੇ ਕਾਹ ਦੀ ਛਾਪਾ ਮਾਰਿਆ ਔਰ ਰੰਗੀ ਹੱਥੀ ਫੜਿਆ ਜੇਕਰ ਇਹ ਸੀਬੀਆਈ ਕੋ ਨਾ ਜਾਂਦੇ ਤੇ ਇਹ ਚੋਰ ਕੁੱਤੀ ਰਲੇ ਆ ਇਹ ਕਿਸੇ ਦਾ ਕੁਝ ਨਹੀਂ ਸਵਾਰ ਤੇ ਇਹਨਾਂ ਨੇ ਆਪਣਾ ਹੀ ਸਵਾਰਿਆ ਇਸ ਕਰਕੇ ਮੈਂ ਇਹ ਮੰਗ ਕਰਦਾ ਕਿ ਪਿਛਲੀ ਵਾਰੀ ਦੇ ਦਾ ਸੱਟੇ ਦਾ ਸਿਸਟਮ ਇੱਥੇ ਅਰਬਾਂ ਖਰਬਾਂ ਪੈਦਾ ਚੱਲਿਆ ਉਹਦੀ ਵੀ ਸੀਬੀਆਈ ਜਾਂਚ ਕਰ ਰਹੀ ਹੈ ਔਰ ਉਹਦੇ ਵਿੱਚੋਂ ਵੀ ਬਹੁਤ ਸਾਰੇ ਅਵਸਰ ਫੜੇ ਜਾਣਗੇ ਗੈਪੀਮ ਗੈਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਉਸ ਵੀਰ ਦਾ ਜਿਨ੍ਹਾਂ ਐਡੀ ਵੱਡੀ ਕੁਰਬਾਨੀ ਕੀਤੀ ਹੈ ਧੰਨਵਾਦ ਸੀਬੀਆਈ ਦਾ ਜਿਹੜੇ ਸੀਬੀਆਈ ਵੀਰਾਂ ਨੇ ਉਹਨੂੰ ਅਰੈਸਟ ਕੀਤਾ ਅਜੇ ਮਗਰਮੱਛ ਹਲੇ ਬਹੁਤ ਬੈਠੇ ਐ ਮੇਰੇ ਯਾਦ ਹੈ ਇੱਕ ਵਾਰੀ ਗਏ ਸੀ ਇਹਨੂੰ ਅਸੀਂ ਮੰਮੋ ਰੰਡਮ ਦੇਣਾ ਕਿ ਟੀਚਰਾਂ ਕਰਦਾ ਸੀ ਸਾਨੂੰ ਕਹਿੰਦੇ ਕੋਈ ਚੋਰ ਫੜਿਆ ਵੀ ਹੈ ਆਸੀ ਦਾ ਚੋਰ ਫੜਦੇ ਤੋਂ ਤੁਸੀਂ ਛਡਾ ਲੈਂਦੇ ਐ ਇਹ ਬਹੁਤ ਅੱਖਾਂ ਬੋਲਿਆ ਸੀ ਸਾਨੂੰ ਜਿਹੜਾ ਹੁਣ ਇੱਕ ਅੱਖਾਂ ਅਨਪਾ ਕੇ ਨੀਵੇਂ ਫਿਰਦਾ ਹੈ ਐਦਾਂ ਦੇ ਬਹੁਤ ਕੇਸ ਆਣੇ ਜੀ ਇਹ ਮੈਂ ਬੇਨਤੀ ਕਰਦਾ ਸੀਬੀਆਈ ਅੱਗੇ ਵੀਰਾਂ ਕੇ ਕਿ بڑے بڑے ਬਗਰਬਚ ਬੈਠੇ ਨੇ ਜਿਹੜੇ ਰੱਜੇ ਹੋਏ ਪੂਰੇ بڑے بڑے ਪੇਟ ਫਲਾ ਕੇ ਉਹਨਾਂ ਨੂੰ ਜਲਦੀ ਜਲਦੀ ਹੋਰਾਂ ਨੂੰ ਵੀ ਨੱਥ ਪਾਈ ਜਾਵੇ ਧੰਨਵਾਦ ਹੈ ਇਹਨਾਂ ਦਾ ਬਹੁਤ ਜਿਨ੍ਹਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੋ ਮੇਰੀ ਆਤਮਾਨ ਕੇ ਮੁੱਖ ਮੰਤਰੀ ਜੀ ਅੱਗੇ ਅਪੀਲ ਹੈ ਇਹ ਜਿਹੜੇ ਥਰੇ ਥੋੜੇ ਦਿਨ ਰਹਿ ਗਏ ਇਹ ਚੰਗੀ ਤਰ੍ਹਾਂ ਜਾਂਦੀ ਵਾਰ ਆਪਣਾ ਕੋਈ ਪਾਰਤਾਰਾ ਕਰ ਜੋ ਨਹੀਂ ਤਾਂ ਬਹੁਤ ਬੁਰੇ ਹਾਲ ਹੈ ਜਨਤਾ ਨਾਲ ਤੁਹਾਨੂੰ ਜਵਾਬ ਦੇਣਾ ਹੁਣ ਸਤਾਈ ਵਿੱਚ ਬਹੁਤ ਬੁਰੇ ਹਾਲ ਹੈ ਧੰਨਵਾਦ ਜੀ ਇਸ ਡੀਆਈਜੀ ਦਾ ਖੁਲਾਸਾ ਕਰਨ ਵੇਲੇ ਜਦੋਂ ਮੈਂ ਆਪਣੇ ਪਿੰਡ ਦੀ 233 ਬਿੱਗੇ ਜ਼ਮੀਨ ਦੇ ਇੰਤਕਾਲ ਰੱਦ ਕਰਵਾਏ ਤਾਂ ਪ੍ਰੈਸ਼ਰ ਆਹੀ ਮੇਰੇ ਤੇ ਐਸਐਚਓ ਡੇਰਾ ਬਸੀ ਦਲਬੀਰ ਸਿੰਘ ਗਰੇਵਾਲ ਨੇ ਸਮੇਤ ਗੱਡੀਆਂ ਬੌਂਡ ਕਰ ਦਿੱਤੀਆਂ ਸੀ ਜੋ ਅਦਾਲਤ ਤੋਂ ਡੀਟੀ ਡੀਡੀ ਡਟੀਓ ਤੋਂ ਰੀਲੀਜ਼ ਆਰਡਰ ਲੈਣ ਦੇ ਬਾਵਜੂਦ ਵੀ ਐਸਐਚਓ ਦੀ ਮੰਗ ਸੀ ਵੀ 10 ਲੱਖ ਰੁਪਈਆ ਦੇ ਤੇਰੀ ਗੱਡੀਆਂ ਰੀਲੀਜ਼ ਤਾਂ ਕਰਾਂਗੇ ਫਿਰ ਮੈਂ ਜੋ ਤਤਕਾਲੀ ਡਾਇਰੈਕਟਰ ਵਿਜੀਲੈਂਸ ਹੁੰਦੇ ਸੀ ਸਵੇਕ ਸ਼ੈਣੀ ਉਹਨਾਂ ਕੋਲ ਦਰਖਾਸਤ ਦਿੱਤੀ ਤੇ ਉਸ ਸਮੇਂ ਇਹ ਅਧਿਕਾਰੀ ਐਸਪੀ ਰੈਂਕ ਤੇ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਮੌਜੂਦ ਸੀ ਇਸਨੇ ਮੈਨੂੰ ਕਿਹਾ ਵੀ 1 ਲੱਖ ਰੁਪਏ ਦੇ ਹਜ਼ਾਰ ਹਜ਼ਾਰ ਦੇ ਨੋਟ ਲਿਆ ਉਹਨਾਂ ਨੂੰ ਰੰਗ ਲਾ ਕੇ ਫਿਰ ਅਸੀਂ ਰੇਡ ਕਰਾਂਗੇ ਉਸ ਦੇ ਵਿੱਚ ਮੈਂ ਲੱਖ ਰੁਪਏ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਦਿੱਤਾ ਮੈਨੂੰ ਕਿਹਾ ਗਿਆ ਵੀ ਤੂੰ ਡੇਰਾ ਬਸੀ ਥਾਣੇ ਪਹੁੰਚ ਅਸੀਂ ਟਰੈਪ ਟੀਮ ਜਿਹੜੀ ਗਠਿਤ ਕੀਤੀ ਆ ਉਹ ਮੌਕੇ ਤੇ ਪਹੁੰਚ ਰਹੀ ਐ ਉਸ ਤੋਂ ਬਾਅਦ ਇਹਨਾਂ ਨਾਲ ਐਸ ਐਚ ਓ ਨਾਲ ਤਾਲਮੇਲ ਕਰਕੇ ਐਸ ਐਚ ਓ ਨੂੰ 5 ਦਿਨ ਦੀ ਛੁੱਟੀ ਭੇਜਤਾ ਮੁੜ ਕੇ ਉਹ ਮਾਮਲਾ ਠੰਡੇ ਵਾਸਤੇ ਪਾਤਾ 트੍ਰੈਪ ਰੱਦ ਕੀਤਾ ਗਿਆ ਉਸ ਤੋਂ ਬਾਅਦ ਮੈਂ ਤੁਰੰਤ ਡੀਜੀਪੀ ਨੂੰ ਰਿਟਰਨ ਦੇ ਵਿੱਚ ਸ਼ਿਕਾਇਤ ਕੀਤੀ ਵੀ ਮੇਰੇ ਨਾਲ ਆਹ ਗੱਡੀਆਂ ਬੌਂਡ ਕੀਤੀਆਂ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਅਫਸਰ ਨਾਲ ਐਸਐਚਓ ਨਾਲ ਮਿਲ ਕੇ ਮੇਰੇ ਤੇ ਐਫਆਈਆਰ 180 ਧਾਰਾ 301 171 170 172 ਤੇ ਤਾਂ ਇਹ ਮੁਕੱਦਮਾ ਦਰਜ ਕਰਕੇ ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਿਹੜਾ ਮੇਰਾ ਲੱਖ ਰੁਪਿਆ ਦਿੱਤਾ ਹੋਇਆ ਸੀ ਉਹ ਵੀ ਮਿੱਟੀ ਹੋ ਗਿਆ ਜਿਹੜੀ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਸੀ ਉਹ ਵੀ ਪੜਤਾਲ ਵਿੱਚੇ ਰੁੜ ਗਈ ਇਸ ਤਰ੍ਹਾਂ ਮੈਂ ਇਹ ਸ਼ਾਮਲਾੜ ਜ਼ਮੀਨਾਂ ਦੀਆਂ ਜਿਹੜੀਆਂ ਲੜਾਈਆਂ ਲੜਦਾ ਆ ਰਿਹਾ ਹਰ 6 ਮਹੀਨੇ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ ਜਾਂਦਾ ਸੀ ਹੁਣ ਮੇਰੀ ਨਿੱਜੀ ਪ੍ਰਾਪਰਟੀ ਸੰਬੰਧੀ ਵੀ ਇਸੇ ਅਫਸਰ ਕੋਲ ਮੇਰੀ ਸ਼ਿਕਾਇਤ ਪੈਂਡਿੰਗ ਪਈ ਹੈ ਦੂਜੀ ਜਿਹੜੀ ਐਨਕੇ ਸ਼ਰਮਾ ਦੇ ਖਿਲਾਫ ਅਸੀਂ ਦੋਸ ਲਾਏ ਸੀ ਉਹ ਦੀ ਪੜਤਾਲ ਵੀ ਇਹ ਆਪਣੇ ਦਫਤਰ ਚ ਰੱਖੀ ਬੈਠਾ ਸੀ ਜਿਸ ਤੋਂ ਹੁਣ ਆਰਟੀਆਈ ਦੇ ਤਹਿਤ ਪਤਾ ਲੱਗਿਆ ਵੀ ਇਹਨਾਂ ਦੋਨੇ ਸ਼ਿਕਾਇਤਾਂ ਸਾਨੂੰ ਹਾਜ਼ਰ ਕਰੇ ਤੋਂ ਸਾਡੇ ਬਿਆਨ ਲੈੇ ਤੋਂ ਬਿਨਾਂ ਹੀ ਦਫਤਰ ਦਾਖਲ ਕਰ ਦਿੱਤੀਆ ਜੋ 5 ਅਗਸਤ 2025 ਨੂੰ ਅਸੀਂ ਆਰਟੀਆਈ ਚ ਅਪਲਾਈ ਕੀਤਾ ਹੋਇਆ ਪਰ ਹੁਣ ਸ਼ਾਇਦ ਸੌਖੀ ਆਰਟੀਆਈ ਮਿਲ ਜੇਗੀ ਤੇ ਹੋ ਸਕਦਾ ਇਸ ਦੇ ਰਿਮਾਂਡ ਤੋਂ ਬਾਅਦ ਅਸੀਂ ਇਹ ਦੋਨੇ ਸ਼ਿਕਾਇਤਾਂ ਦੀ ਨਕਲ ਲੈ ਕੇ ਸੀਬੀਆਈ ਨੂੰ ਕੰਪਲੇਂਟ ਦਾਇਰ ਕਰਨ ਦੀ ਵੀ ਜਿਹੜੀ ਹਾਈ ਕੋਰਟ ਜਾਣ ਦੀ ਵੀ ਲੋੜ ਪਈ ਤਾਂ ਉੱਥੇ ਵੀ ਜਾ ਕੇ ਮੈਂ ਆਪਣੀ ਕੰਪਲੇਂਟ ਦਰਜ ਕਰਵਾਵਾਂਗਾ ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ